ਅਨ ਨੈਂਸੀ ਗਰੇਵਾਲ ਅਕਸਰ ਆਪਣੇ ਬੇਬਾਕ ਗੱਲਾਂ ਕਰਕੇ ਮਸ਼ਹੂਰ ਰਹਿੰਦੀ ਹੈਗੀ ਆ ਸੁਰਖੀਆਂ ਮਟੋੜਦੀ ਰਹਿੰਦੀ ਹੈਗੀ ਆ ਹੁਣ ਇਸ ਨੇ ਡੇਰਿਆਂ ਤੇ ਜਾਣ ਵਾਲੀਆਂ ਬੀਬੀਆਂ ਦੇ ਰੱਜ ਕੇ ਕੱਢਿਆ ਭਰਾਸ ਜਿਸ ਨੂੰ ਸੁਣ ਕੇ ਬੀਬੀ ਨੂੰ ਤਾਬੇ ਦਾ ਗੁੱਸਾ ਲੇਕਿਨ ਨੈਂਸੀ ਹਾਸ ਹਾਸ ਕੇ ਟਿਚਰਾ ਕਰਦੀ ਪਈ ਹੈ ਜੀ ਹਾਂ ਨੈਂਸੀ ਗਰੇਵਾਲ ਕੈਨੇਡਾ ਦੇ ਵਿੱਚ ਰਹਿੰਦੀ ਹੈ ਔਰ ਅਕਸਰ ਆਪਣੀਆਂ ਵੀਡੀਓ ਦੇ ਨਾਲ ਪਾ ਪਾ ਕੇ ਲੋਕਾਂ ਨੂੰ ਜਿਹੜੇ ਕੋਈ ਪੰਜਾਬ ਦੇ ਵਿੱਚ ਕੋਈ ਹਾਦਸੇ ਜਾਂ ਕੋਈ ਕਾਂਡ ਜਾਂ ਕੋਈ ਇਹੋ ਜਿਹਾ ਮਾਮਲਾ ਹੁੰਦਾ ਹੈ ਉਹਦੇ ਉੱਤੇ ਬੋਲ ਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੀ ਗਈ ਆ ਹੁਣ ਇਸ ਨੇ ਡੇਰਿਆਂ ਉੱਤੇ ਲੱਗੀ ਆ ਉਹ ਉਂਗਲਾ ਚੁਕਣੀਆਂ ਸ਼ੁਰੂ ਕਰ ਦਿੱਤੀ ਗਈਆਂ ਕਿਉਂਕਿ ਬੀਤੇ ਦਿਨੀ ਇੱਕ ਬਾਬੇ ਦੀ ਵੀਡੀਓ ਵਾਇਰਲ ਹੋਈ ਸੀ ਬੀਬੀਆ ਦੇ ਨਾਲ ਕਾफी ਬਹਿਸ ਵਸਾਈ ਕਰਦੇ ਕੁੱਟਮਾਰ ਕਰਦਿਆਂ ਦੀ ਲੜਾਈ ਝਗੜੇ ਦੀ ਉਹਨੂੰ ਦੇਖਦੇ ਹੋਏ ਹੁਣ ਇਹ ਨੈਂਸੀ ਗਲੇਵਾਲ ਬੀਬੀਆਂ ਦੇ ਦਵਾਲੇ ਹੋ ਚੁੱਕੀ ਆ ਕਿ ਆ ਕਿ ਤੁਹਾਡੇ ਆਪ ਦੇ ਪਤੀ ਦੇ ਨਾਲ ਤਾਂ ਤੁਹਾਡਾ ਬੰਦੀ ਨਹੀਂ ਕਿ ਤੁਸੀਂ ਬਾਬਿਆਂ ਕੋ ਜਾ ਕੇ ਕੀ ਕਰਦੀਆਂ ਹੈਗੀਆਂ ਉਹ ਇਹ ਕਹਿ ਰਹੀ ਹੈ ਨੈਂਸੀ ਗਰੇਵਾਲ ਤੁਸੀਂ ਸੁਣ ਲਓ ਉਹ ਨਾਲ ਨਾਲ ਕਮੈਂਟ ਜਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤਾਂ ਕਰ ਦਿਆ ਕਰੋ ਕਿਉਂਕਿ ਅਕਸਰ ਹੈ ਤੁਸੀਂ ਹੁਣ ਵੀਡੀਓ ਦੇਖ ਲੈਂਦੇ ਹੋ ਤਾਂ ਸ਼ੇਅਰ ਨਹੀਂ ਕਰਦੇ ਜਿੱਤੇ ਨਾਲ ਸਾਡਾ ਹੌਸਲਾ ਹੁਣ ਡਾਮਾਡੋਲ ਹੋ ਗਿਆ ਏ ਹਾਂਜੀ ਸਾਸਰੀ ਗਰਲ ਜੀ ਸਾਰਾ ਬੜਾ ਮੁਕਤਫੋ ਕਰ ਰਹੀ ਹੈ ਇੰਡੀਆ ਦੇ ਵਿੱਚ ਪੰਜਾਬ ਵਿੱਚ ਇੱਕ ਕੋਈ ਪਾਪਾ ਫਾਈਂ ਕਿ ਕਹਿ ਦਿੰਦੇ ਸੁਰਿੰਦਰ ਸ਼ਾ ਪੱਕਰਪੁਰ ਵਾਲਾ ਕੋਈ ਇੱਕ ਲੇਡੀ ਦੀ ਇੰਟਰਵਿਊ ਸੁਣੀ ਐ ਮੈਂ ਉਹ ਕਹਿੰਦੀ ਵੀ ਮੈਂ ਮੈਨੂੰ ਵੀਜ਼ਾ ਉਹਦਾ ਚਾਹੀਦਾ ਸੀ ਮੈਂ ਵੀਜ਼ਾ ਵਾਸਤੇ ਜਾਂਦੀ ਸੀ ਬਾਬੇ ਕੋਲ ਪਰ ਆ ਬਾਬੇ ਵੀ ਕਿਤੇ ਵੀਜ਼ਾ ਲਵਾ ਕੇ ਦਿੰਦੇ ਆ ਸੋ ਪਹਿਲੀ ਗੱਲ ਤਾਂ ਜਿਹੜੀ ਨੋਟ ਕਰਨ ਵਾਲੀ ਐ ਉਹ ਇਹ ਐ ਕਿ ਮੈਂ ਲੋਕਾਂ ਦੀ ਸੋਚ ਤੇ ਬੜਾ ਮਨੁਖਾਸਾ ਹੁੰਦਾ ਪਹਿਲੇ ਤਾਂ ਜਿਹੜੇ ਲੋਕੀ ਡੇਰਾ ਬਣਾ ਕੇ ਬੈਠੇ ਹੁਣ ਜਿਵੇਂ ਰਾਲੋ ਸਰਸੇ ਵਾਲਾ RAM REW ਹਵਸ ਦਾ ਪੁਜਾਰੀ ਬਲਤਕਾਰੀ ਬੰਦਾ ਫਿਰ ਵੀ ਸਾਡੀ ਬੀਬੀਆਂ ਚੋਲੇ ਚੱਕ ਕੇ ਉੱਥੇ ਬੜੀਆਂ ਹੁੰਦੀਆਂ ਪਤਾ ਨਹੀਂ ਕਿਹੜੇ ਗੋਲ ਗੱਪੇ ਖਾਂ ਜਾਂਦੀਆਂ ਉੱਥੇ ਹੁਣ ਆ ਕੁੜੀ ਦੇ ਇੰਟਰਵਿਊ ਸੁਣੀ ਕਹਿੰਦੀ ਵੀ ਮੇਰੇ ਤੇ ਇਲਜ਼ਾਮ ਲਾਏ ਮੈਨੂੰ ਉਹਦੇ ਸੁਰਿੰਦਰ ਸ਼ਾਹ ਜਿਹੜਾ ਕਹਿੰਦਾ ਸਾਈ ਉਹਦੇ ਚੇਲੇ ਮੈਨੂੰ ਗਾਲਾਂ ਕੱਢ ਰਹੇ ਆ ਕੋਈ ਸਿੰਗਰ ਆ ਰਾਣਾ ਬਲਾਚੋਰੀਆ ਉਹ ਮੈਨੂੰ ਧਮਕੀਆਂ ਦਿੰਦਾ ਇਹਦਾ ਘਰ ਦਾ ਡਰੈਸ ਲੱਭੋ ਇਹਨੂੰ ਮਾਰੋ ਕਰੋ ਵੀ ਮੇਰੇ ਨੂੰ ਲੋਕ ਕੰਦੇ ਕੰਦੇ ਕਮੈਂਟ ਕਰ ਰਹੇ ਮੇਰੇ ਤੇ ਇਲਜ਼ਾਮ ਲੱਗ ਰਿਹਾ ਵੀ ਮੈਂ ਤਾਂ ਮੁੰਡਾ ਮੰਗਣ ਜਾਂਦੀ ਸੀ ਪਹਿਲੀ ਗੱਲ ਇਹ ਗੱਲ ਸੱਚ ਹੈ ਕਿ ਜਨਾਨੀਆਂ ਨਾ ਜਿਨ੍ਹਾਂ ਦੇ ਪੁੱਤ ਨਹੀਂ ਹੁੰਦਾ ਉਹ ਹਮੇਸ਼ਾ ਡੇਰਿਆਂ 'ਚ ਇਹ ਜਿਹੇ ਜਗ੍ਹਾ ਤੇ ਠੱਕੇ ਖਣ ਜਾਂਦੀਆਂ ਕਿਉਂਕਿ ਦੇ ਗਾਈਜ਼ ਆਨ ਐਜੂਕੇਟਿਡ ਪੀਪਲ ਇਹਨੂੰ ਮੈ ਐਜੂਕੇਸ਼ਨ ਦੀ ਲੋੜ ਆ ਜੇ ਤੁਹਾਡਾ ਪਤੀ ਤੁਹਾਨੂੰ ਮੁੰਡਾ ਨਹੀਂ ਦੇ ਸਕਦਾ ਤੇ ਬਾਬੇ ਤੋਂ ਮੁੰਡਾ ਲੈਣ ਚਾਹੀਏ ਇਹਦਾ ਮਤਲਬ ਤੁਸੀਂ ਬਾਬੇ ਨਾਲ ਸੋਣੀ ਹੈ ਹੋ ਰਾਤ ਨੂੰ ਜਾ ਕੇ ਹਨਾ ਵੀ ਸ਼ਾਇਦ ਮੇਰੇ ਪਤੀ ਚ ਸਾਰੇ ਐਕਸ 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 ਕਰੋਮੋਸੋਮ ਹੋਣਗੇ ਵਾਈ ਤਾਂ ਹੋਊਗਾ ਹੀ ਨਹੀਂ ਸ਼ਾਇਦ ਬਾਬੇ ਵਿੱਚ ਵਾਈ ਹੋਵੇ ਤੇ ਮੇਰੇ ਐਕਸ ਨਾਲ ਮੈਚ ਹੋ ਜਾ ਤੇ ਮੈਨੂੰ ਭਾਈ ਮੁੰਡਾ ਹੋ ਜਾਏ ਇਹ ਸੋਚ ਆ ਲੇਡੀਜ਼ ਦੀ ਹੁਣੀ ਕਿਉਂਕਿ ਜਿੰਨੇ ਡੇਰੇ ਬਣਿਆ ਇਹ ਜਾਲੀ ਜਿਹੜੇ ਬਾਬੇ ਬਣਿਆ ਜਿਹਦੇ ਛੇਤਰਾਂ ਦੀ ਘਾਟ ਆ ਇਹ ਸਾਰੇ ਹਰਾਮਜਾਦੇ ਹਵਸ ਦੇ ਪੁਜਾਰੀ ਆ ਉਨੇ ਕੁੜੀ ਨੇ ਦੱਸਿਆ ਕਿ ਮੈਨੂੰ ਗਲਤ ਤੱਕਿਆ ਬਾਬੇ ਨੇ ਮੈਨੂੰ ਗਲਤ ਮੇਰਾ ਗਲਤ ਕੰਮ ਕਰਨਾ ਚਾਹੁੰਦਾ ਸੀ ਪਹਿਲੀ ਗੱਲ ਕੁੜੀਏ ਮੈਨੂੰ ਤੇਰਾ ਨਾਂ ਨਹੀਂ ਪਤਾ ਠੀਕ ਹੈ ਜਿਹੜਾ ਤੋ ਸਰਿੰਦਰ ਸ਼ਾ ਬਕਰਪੁਰ ਵਾਲੇ ਬਾਬੇ ਤੇ ਇਲਜ਼ਾਮ ਲਾਇਆ ਨਾ ਮੈਂ ਉਹਦੇ ਕੋਈ ਸਾਈਡ ਨਹੀਂ ਲੈ ਰਹੀ ਆਈ ਹੇਟ ਥਿਸ ਕਾਈਂਡ ਆਫ ਦਾ ਢੋਂਗੀ ਬਾਬਾਸ ਮੈਨੂੰ ਨਫ਼ਰਤ ਹੈ ਉਹ ਜਿਹੇ ਕੰਜਰਾ ਤੋਂ ਜਿਹੜੇ ਰੱਬ ਦਾ ਨਾਮ ਲੈ ਕੇ ਧਰਮ ਦੇ ਨਾਮ ਤੇ ਵਪਾਰ ਕਰਦੇ ਆ ਗੁੰਮਰਾ ਔਰਤਾਂ ਨੂੰ ਕੁੱਪ ਨਾਜ਼ੁਕ ਕੁੜੀਆਂ ਨੂੰ ਉਹਨਾਂ ਨੂੰ ਰੇਪ ਬਲਤਕਾਰ ਕਰਦੇ ਆ ਧਰਮ ਦੇ ਨਾਮ ਤੇ ਗੱਲਾਂ ਲੈ ਕੇ ਆਉਂਦਾ ਸ਼ੋਸ਼ਣ ਕਰਦੇ ਆ ਸੋ ਬੀਬੀ ਜੇ ਤੈਨੂੰ ਵੀਜ਼ਾ ਨਹੀਂ ਮਿਲਦਾ ਸੀ ਤੈਨੂੰ ਐ ਕਿਉਂ ਮਨ ਚ ਆਇਆ ਕਿ ਬਾਬੇ ਕੋਲ ਜਾ ਕੇ ਵੀਜ਼ਾ ਮਿਲ ਜਾਊ ਹੁਣ ਤੂੰ ਕਹਿੰਨੀ ਸੀ ਬਾਬਾ ਅਸੀਂ ਸ਼ਹੀਦ ਦੀਪ ਸਿੰਘ ਨੂੰ ਜੀ ਮੰਨਦੇ ਆ ਫਿਰ ਉਥੇ ਠੂਠਾ ਫੜਨ ਗਈ ਸੀ ਬਾਬੇ ਦਾ ਜੇ ਸ਼ਹੀਦ ਦੀਪ ਸਿੰਘ ਨੂੰ ਮੰਨਦੇ ਹੋ ਸੋ ਜਿੰਨਾ ਵੀ ਆਸਤਾ ਜੇ ਜੇ ਤੂੰ ਕਹਿੰਨੀ ਵੀ ਤੂੰ ਪੰਜਾਬੀ ਸਿੱਖਾਂ ਦੀ ਕੁੜੀ ਆ ਸਿੱਖਾਂ ਦੀ ਕੁੜੀ ਹੋ ਕੇ ਬਾਈ ਹੁਣ ਜੇ ਤੂੰ ਡੇਰਿਆਂ 'ਚ ਜੇ ਜਾਲੀ ਜੇ ਨਟੰਕੀ ਬਾਜ ਬਾਬਿਆਂ ਕੋਲ ਫਿਰਦੇ ਹੋ ਲੱਖ ਦੀ ਲਾਲਾ ਤੈਜੀ ਸਿੱਖੀ ਤੇ ਤੁਹਾਨੂੰ ਆਪਣੇ ਦੱਸੋ ਗੁਰੂਆਂ ਤੇ ਟਰਸਟ ਨਹੀਂ ਆ ਹੈ ਤੁਹਾਨੂੰ ਦੱਸੋ ਗੁਰਾਂ ਤੇ ਕੋਈ ਟਰਸਟ ਨਹੀਂ ਗੁਰੂ ਗੁਰੂ ਸਾਹਿਬ ਦੇ ਹਜ਼ੂਰ 'ਚ ਹਾਜ਼ਰੀ ਲਾਓ ਤੁਹਾਨੂੰ ਗੁਰੂ ਸਾਹਿਬ ਨੇ ਮਿਹਰ ਕਰਨੀ ਆ ਇਹ ਜੇ ਢੋਂਗੀ ਬਾਬੇ ਉਹ ਜਿਹੜੇ ਔਰਤਾਂ ਨੂੰ ਬੁਲਾ ਕੇ ਰਾਤਾਂ ਰੰਗੀਨ ਕਰਦੇ ਆ ਇਹ ਜਦੋਂ ਤੁਸੀਂ ਪਾਪਾ ਕਹਿੰਦੇ ਹੋ ਸਭ ਤੋਂ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਬੀਬੀਆਂ ਘਰੋਂ ਬਸ ਫੜਦੀਆਂ ਝੋਲਾ ਚੱਕਦੇ ਕਿ ਬਸ ਸਟੈਂਡ ਦੇ ਜਿੰਨੇ ਬਸ ਸਟੈਂਡ ਆ ਨਾ ਪੰਜਾਬ 'ਚ ਉਹਨਾਂ ਨਾਲ ਨਾਲ ਲਿਖਿਆ ਦਰ ਉੱਤੇ ਮੀਆਂ ਸੁਲੇਮਾਨ ਜੀ ਮੀਆਂ ਫਲਾਣਾ ਮੀਆਂ ਮੌਲਵੀ ਬੀਬੀਆਂ ਉੱਥੇ ਜਾਂਦੀਆਂ ਕਈ ਬੀਬੀਆਂ ਤਾਂ ਆਪਣਾ ਸ਼ੋਸ਼ਣ ਕਰਾ ਕੇ ਆਉਂਦੀਆਂ ਮੁੜ ਕੇ ਰੋਂਦੀਆਂ ਘਰ ਵਾਲੇ ਨੂੰ ਦੱਸਦੀਆਂ ਨੇ ਕਿ ਬਾਪੇ ਨੇ ਇੱਜ਼ਤ ਲੁੱਟ ਲਈ ਕਿਉਂ ਵੀ ਘਰ ਵਾਲਾ ਘਰੋਂ ਕੱਢ ਦੂਗਾ ਪਤਨੇ ਕਿੰਨੇ ਕੇ ਲੋਕਾਂ ਦੇ ਘਰੇ ਜਿਹੜੇ ਨਿਆਣੇ ਜੰਮੇ ਹੋਣੇ ਕਿਹੜੇ ਕਿਹੜੇ ਮੀਆਂ ਸੁਲੇਮਾਨ ਬਾਬਿਆਂ ਦੇ ਨਿਆਣੇ ਜੰਮੇ ਹੋਣੇ ਇਹਨਾਂ ਦੇ ਸੋ ਘਾਟ ਕਿਨੂ ਆ ਸਾਡੀਆਂ ਬੀਬੀਆਂ ਨੂੰ ਆ ਜਿਹੜੇ ਡੇਰੇ ਡੂਰਿਆਂ ਨੂੰ ਮੰਨਦੇ ਨੇ ਡੇਰਾਬਾਦ ਜਿਹੜੇ ਪੁੱਛਾਂ ਦੇਣ ਵਾਲੇ ਬਾਬੇ ਹੁੰਦੇ ਆ ਕਈ ਬੁੜੀਆਂ ਜੀਭ ਕੱਢ ਲੈਂਦੀਆਂ ਚੁੰਨੀ ਲਾ ਕੇ ਓਹ ਸਾਰੇ ਚ ਮਾਤਾ ਆ ਗਈ ਬਹੁਤ ਲੋਕਾਂ ਨੂੰ ਮੈਂ ਦੇਖਿਆ ਜਾਗਰਨ ਵਿੱਚ ਸਿਰ ਹਿਲਾਉਂਦੇ ਮਾਤਾ ਆ ਗਈ ਮਾਤਾ ਵੇਲੀ ਬੈਠੀ ਆ ਤੁਹਾਡੇ ਵਿੱਚ ਆਊਗੀ ਮਾਤਾ ਮਾਤਾ ਨੂੰ ਹੋਰ ਕੋਈ ਕੰਮ ਨਹੀਂ ਪਰਮਾਤਮਾ ਨੂੰ ਪਰਮਾਤਮਾ ਤਾਂ ਵਿਹਲਾ ਹੀ ਬੈਠੇ ਵੀ ਆਜੋ ਤਿੰਨ ਚਾਰ ਜਿਹੜੀਆਂ ਦੇ ਦੁਆ ਕੇ ਤੁਹਾਡੇ ਵਿੱਚ ਜਿੰਨੇ ਵੀ ਐਸੇ ਪੀਰਾਂ ਦੀਆਂ ਦਰਗਾਹਾਂ ਜਾਲੀਆਂ ਬਣੀਆਂ ਹੋਈਆਂ ਠੀਕ ਐ ਇੱਕ ਤਾਂ ਕੱਢਦੇ ਐ ਮੜੀ ਬਣਾਉਂਦੇ ਉੱਤੇ ਹਾਲਾ ਕਪੜਾ ਪਾਉਂਦੇ ਜਿੱਥੇ ਜਿੱਥੇ ਪੀਰਾਂ ਦੇ ਪੌਂਸੇ ਤਾਂ ਦਰਗਾਹ ਬਣ ਗਈ ਜਗ੍ਹਾ ਨੱਪਣੀ ਹੁੰਦੀ ਅਗਲੇ ਦੀ ਉਹ ਜਗ੍ਹਾ ਨੱਪ ਕੇ ਬਹਿ ਜਾਂਦੇ ਆ ਜਿੰਨੇ ਵੀ ਐਸੇ ਬਾਬੇ ਜਾਲੀ ਜਿਹੜੇ ਡੇਰੇ ਬਣਾ ਕੇ ਬੈਠੇ ਹੋਏ ਆ ਮੈਂ ਗੱਲਾਂ ਜ਼ਰੂਰ ਕੋਡੀਆਂ ਕਰਦੀ ਆਂ ਤੇ ਮੇਰੀਆਂ ਗੱਲਾਂ ਹੁੰਦੀਆਂ ਸੱਚਾ ਤਾਂ ਹੀ ਲੋਕਾਂ ਨੂੰ ਚੰਗੀ ਨਹੀਂ ਲੱਗਦੀ। ਬਹੁਤ ਬੁਰੀ ਲੱਗਤੀਆਂ ਲੋਕਾਂ ਨੂੰ ਕਿਉਂ ਲੱਗਤੀਆਂ ਕਿਉਂਕਿ ਮੈਂ ਸੱਚ ਬੋਲਦੀ ਆਂ ਭਾਈ। ਸੋ ਜਿੰਨੇ ਵੀ ਡੇਰੇ ਆ ਨਾ ਆਪ ਦੇਖ लीजिए इनमें ਔਰਤ ਦਾ ਸ਼ੋਸ਼ਣ ਪੂਰ ਜੋਰ ਚਲਦਾ ਹੈ। ਬਿੰਦਾਸ਼ ਚਲਦਾ ਹੈ। ਕਿਉਂਕਿ ਔਰਤਾਂ ਦੇ ਮਾਈਂਡ ਨੂੰ ਕੰਟਰੋਲ ਕਰਨਾ ਔਰਤ ਨੂੰ ਆਪਣੀ ਗੱਲਾਂ ਦੇ ਚਸ ਵਿੱਚ ਫਸਾਉਣਾ ਮਰਦਾਂस्ते ਬੜਾਈ ਜੀ ਹੁੰਦਾ। ਪਰ ਜਿਹੜੀ ਕੁੜੀ ਐਜੂਕੇਟਿਡ ਪੜ੍ਹੇ ਲਿਖੀ ਹੋਈ ਜਿਹਨੂੰ ਪਤਾ ਕਿ ਵੀਜ਼ਾ ਆਫਿਸ ਜਾ ਕੇ ਫਾਰਮ ਭਰਨੇ ਆ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਲਾਉਣੇ ਆ ਦਨ ਮੈਂ ਆਪਣਾ ਵੀਜ਼ਾ ਅਪਲਾਈ ਕਿੱਥੋਂ ਕਰਨਾ ਮੈਨੂੰ ਵੀਜ਼ਾ ਕਿਹਨੇ ਦੇਣਾ ਇਮੀਗ੍ਰੇਸ਼ਨ ਵਾਲਿਆਂ ਨੇ ਜਿਹੜੇ ਕਿ ਲਾਈ ਕੈਨੇਡਾ ਦੇ ਇਮੀਗ੍ਰੇਸ਼ਨ ਆਫਿਸ ਹੈ ਅਮਰੀਕਾ ਦੇ ਉਹਨਾਂ ਨੇ ਦੇਣਾ ਹੈ ਬਾਬਾ ਆਏ ਖੇ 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 ਮੁਸ਼ਕਿਲ ਹੋਏ ਬਾਬੇ ਸਾਰੇ ਪਤੰਦਰ ਦੇ ਕੱਚੇ ਵੀ ਪਤੇ ਸਵਾ ਮਹੀਨੇ ਬਾਅਦ ਬਦਲਦੇ ਹੋਣਗੇ ਖੁਜਲੀ ਦੇ ਮਾਰੇ ਹੋਏ ਸ਼ਹਿਰ ਦੇ ਮੁਸ਼ਕਿਲਾਂ ਕੋਲ ਜਾਣੇ ਮੁਸ਼ਕਲ ਸੰਗਤ ਹਨੂੰ ਵੀਜ਼ਾ ਲਵਾ ਦੋ ਬਹੁਤ ਮੈਂ ਸੁਣਿਆ ਕਾਫੀ ਲੋਕ ਕਹਿੰਦੇ ਫਲਾਨੇ ਜਗ੍ਹਾ ਗਏ ਸੀ ਜੀ ਜਿੱਥੇ ਬਾਬੇ ਦੇ ਮੱਥਾ ਟੇਕ ਕੇ ਵੀਜ਼ਾ ਲੱਗ ਗਿਆ ਕਮਾਲ ਦੀ ਗੱਲ ਹੈ ਕਮਾਲ ਦੀ ਗੱਲ ਹੈ ਐਦਾਂ ਤਾਂ ਬਾਬੇ ਵੀਜ਼ੇ ਵੰਡਣ ਲੱਗ ਗਏ ਫਿਰ ਤਾਂ ਬੱਸ ਹੋ ਗਈ ਐ ਸੋ ਇਹ ਕੁੜੀ ਦੀ ਮੈਂ ਪੂਰੀ ਇੰਟਰਵਿਊ ਸੁਣੀ ਐ ਤੇ ਚਲੋ ਆਪਾਂ ਨੂੰ ਹੰਦਰ ਦੀ ਵੀ ਇਸ ਕੁੜੀ ਦੇ ਨਾਲ ਬਾਕੀ ਬੱਚਾ ਕਿਵੇਂ ਰਸਤਾ ਭਟਕ ਜਾਂਦਾ ਹੈ ਇਨਸਾਨ ਹੈ ਨਾ ਰੱਬ ਤਾਂ ਹੈ ਨਹੀਂ ਆਪਾਂ ਤੂੰ ਤਾਂ ਬੰਦਾ ਸਾਰੇ ਪਾਸੇ ਟੁੱਟਦਾ ਕਿਨੇ ਕਈ ਰਸਤਾ ਪਟਕ ਕੇ ਇਹ ਵੀ ਬਾਬਿਆਂ ਦੇ ਲੜ ਲੱਗ ਜਾਂਦਾ ਸੋ ਕੁੜੀ ਵੀ ਤੈਨੂੰ ਹੁਣ ਮੈਸੇਜ ਆ ਰਹੇ ਆ ਗੰਦੇ ਗੰਦੇ ਜੋ ਵੀ ਆ ਰਹੇ ਆ ਮੈਂ ਤਾਂ ਇਹ ਕਹੂੰਗੀ ਕੋਈ ਤੈਨੂੰ ਧਮਕੀਆਂ ਦਿੰਦਾ ਕਿ ਤੇਰੇ ਘਰ ਆ ਜਾਾਂਗੇ ਐਡਰੈਸ ਲੱਭ ਰਿਹਾ ਜਿਹੜਾ ਗਾਣਾ ਪਲਾ ਚੋਰੀਆ ਚਾਰੀਆ ਕੋਰੀਆ ਜਿਹੜਾ ਵੀ ਸਿੰਗਰ ਹੈ ਕੰਪਲੇਂਟ ਕਰੋ ਤੇ ਪੀਐਫਆਈਆ ਕਰਵਾ ਔਰ ਜਦ ਤਨ ਲੀਡਰ ਹੋ ਕੇ ਤੂੰ ਇੰਟਰਵਿਊ ਦਿੱਤੀ ਹੈ ਭਾਈ ਉਹਦੇ ਬੋਲਾਂ ਖੋਲੀਆਂ ਇਦਾਂ ਡਟ ਕੇ ਲੱਗੀ ਰਹਿ ਪਰ ਨੈਕਸਟ ਟਾਈਮ ਕਿਸੇ ਬਾਬੇ ਸ਼ਾਬੇ ਨੂੰ ਟਰਸਟ ਨਾ ਕਰੋ ਆਪਣੇ ਗੁਰੂ ਮਹਾਰਾਜ ਤੇ ਪੜਾਈ ਕੀਨ ਰੱਖੋ ਜੇ ਤੁਸੀਂ ਸਿੱਖ ਹੋ ਤੇ ਗੁਰੂ ਮਹਾਰਜ ਦੇ ਲੜ ਲੱਗੇ ਹੋ ਮੇਰੇ ਹਿਸਾਬ ਨਾਲ ਸ਼ੋਭਾ ਨਹੀਂ ਦਿੰਦਾ ਸਾਡੇ ਸਿੱਖਾਂ ਦੀਆਂ ਧੀਆਂ ਨੂੰ ਸਿੱਖਾਂ ਨੂੰ ਵੀ ਇਹ ਜੇ ਜਾਲੀ ਡੇਰਿਆਂ ਤੇ ਜਾਓ ਜਾਓ ਮੰਦਰ ਜਾਓ ਮੰਦਰ ਜਾ ਕੇ ਮਠਾਟੇ ਕੋ ਜੇ ਗੁਰਦੁਆਰੇ ਨਹੀਂ ਜਾਣਾ ਪਰ ਇਹ ਜਿਹੜੇ ਡੇਰੇ 'ਚ ਬੈਠੇ ਹੋਏ ਹਨ ਜਾਲੀ ਰਾਮ ਰਹੀਮ ਵਰਗੇ ਔਰਤਾਂ ਦਾ ਸ਼ੋਸ਼ਣ ਕਰਨ ਵਾਲੇ ਹਵਸ ਦੇ ਪੁਜਾਰੀ ਬਲਤਕਾਰੀ ਤੁਸੀਂ ਇਹਨਾਂ ਨੂੰ ਪਾਪਾ ਕਹਿੰਦੇ ਹੋ ਇਹਨਾਂ ਨੂੰ ਰੱਬ ਤੁਸੀਂ ਕਿਵੇਂ ਮੰਨ ਲੈਂਦੇ ਹੋ ਕਿ ਜਿਹੜੇ ਇਹਨਾਂ ਨੇ ਐਸੇ ਕਾਰਨਾਮੇ ਕਰਦੇ ਜਿਹੜਾ ਤੁਹਾਨੂੰ ਇਹ ਚ ਰੱਬ ਦੇਖਦਾ ਇਹਨਾਂ ਵਿੱਚ ਕੋ ਫਿਰ ਮੁਰਦੇ ਦੇ ਵਿੱਚ ਜਾਣ ਪਾ ਕੇ ਦਿਖਾਣ ਤਾਂ ਮੰਨੀ ਹੈ ਬਈ ਰੱਬ ਦੇਖਦਾ ਇਹਦੇ ਵਿੱਚ ਸੋ ਮੈਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਕਦੇ ਤਾਂ ਕੋਈ ਮਾਂ ਐਸਾ ਪੁੱਤ ਜੰਮੇਗੀ ਜਿਹੜੇ ਬਾਬਿਆਂ ਦਾ ਸਫਾਇਆ ਕਰੇਗਾ ਜਿੰਨਾ ਹੋ ਸਕਦਾ ਆਪਣੇ ਘਰ ਦੀਆਂ ਜਨਾਨੀਆਂ ਨੂੰ ਐਜੂਕੇਸ਼ਨ ਦੋ ਉਹਨੂੰ ਸਕੂਲ ਕਾਲਜ ਨਹੀਂ ਭੇਜ ਸਕਦੇ ਨਾ ਚਾਹੇ ਬੀਬੀਆਂ 40 ਸਾਲ ਦੀਆਂ 45 ਦੀਆਂ 50 ਦੀਆਂ 60 ਦੀਆਂ ਪਰ ਉਹਨਾਂ ਨੂੰ ਘਰ ਬੈ ਕੇ ਸਮਝਾਓ ਕਿ ਬਾਬਿਆਂ ਦੇ ਡੇਰਿਆਂ ਤੇ ਨਾ ਤਾਂ ਮੁੰਡੇ ਮਿਲਦੇ ਆ ਤੇ ਨਾ ਵੀਜ਼ੇ ਮਿਲਦੇ ਆ ਸਤਿ ਸ਼੍ਰੀ ਅਕਾਲ ਜੋਂਦੇ ਰੋ ਪੰਜਾਬੀ